ਡਾਕਟਰ Surjit Patar ਜੀ ਦੀ ਅੱਜ ਅੰਤਿਮ ਅਰਦਾਸ ਹੈ, ਤਾਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਗਾਇਕ ਪਹੁੰਚ ਰਹੇ ਨੇ, ਕਲਾਕਾਰ ਪਹੁੰਚ ਰਹੇ ਨੇ, ਸਾਹਿਤ ਨਾਲ ਜੁੜੇ ਹੋਏ ਲੋਕ ਪਹੁੰਚ ਰਹੇ ਨੇ, ਲੇਖਕ ਪਹੁੰਚ ਰਹੇ ਨੇ, ਗੀਤਕਾਰ ਪਹੁੰਚ ਰਹੇ ਨੇ। ਤਾਂ ਉੱਥੇ ਇੱਕ ਗਾ- ਅ, punjabi ਗਾਇਕ ਅ, Ranjit Rana ਜੀ ਇੱਥੇ ਪਹੁੰਚੇ ਨੇ। ਬਾਈ ਜੀ, ਅ, ਅੰਤਿਮ ਅਰਦਾਸ ਹੈ ਅੱਜ ਪਾਤਰ ਸਾਹਿਬ ਦੀ ਤਾਂ ਇੱਕ ਆਰਾ ਲੱਗਾ ਹੋਇਆ ਸੀਗਾ ਕਿ ਆਉਣ ਜਾਣ ਸੀਗਾ, ਮੁਲਾਕਾਤਾਂ ਹੁੰਦੀਆਂ ਸੀਗੀਆਂ, ਤੇ ਅੱਜ ਸਦਾ ਲਈ ਸਾਡੇ ਕੋਲ ਵਿਛੜ ਗਏ ਨੇ।
ਜੀ।
ਅੱਜ ਅੰਤਿਮ ਅਰਦਾਸ ਉਹਨਾਂ ਦੀ, ਸੋ ਕੀ ਜਜ਼ਬਾਤ ਨੇ ਇਸ ਵੇਲੇ?
ਕਹਿਣ ਨੂੰ ਮੈਨੂੰ ਲੱਗਦਾ ਵੀ ਸ਼ਬਦਾਂ 'ਚ ਕੁਝ ਵੀ ਕਿਹਾ ਨਹੀਂ ਜਾ ਸਕਦਾ। ਭਾਣਾ ਹੈ ਮਾਲਕ ਦਾ, ਮੰਨਣਾ ਪੈਣਾ, ਮੰਨ ਰਹੇ ਹਾਂ। ਪਰ ਮੈਨੂੰ ਐਂ ਲੱਗਦਾ ਵੀ ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੇ ਜਿਹੜੇ ਲੋਕ ਨੇ, ਇਹਨਾਂ ਦੀ ਉਮਰ ਜਿਹੜੀ ਹੈ ਘੱਟੋ ਘੱਟ ਡੇਢ ਕੁ ਸੌ ਸਾਲ ਤਾਂ ਹੋਣੀ ਚਾਹੀਦੀ ਸੱਚਾਈ ਜਿਹੜੀ ਹੈ, ਕਿਉਂਕਿ ਬਹੁਤ ਕੰਮ ਜਿਹੜੇ ਉਹਨਾਂ ਦੇ ਕਰਨ ਵਾਲੇ ਆ ਨਾ, ਉਹ ਸ਼ਾਇਦ ਇੰਨੀ ਘੱਟ ਉਮਰ 'ਚ ਨਹੀਂ ਕਰ ਪਾਏ।
ਵਾਹ।
ਵੈਸੇ ਜਿੰਨਾ ਕੁਝ ਉਹਨਾਂ ਨੇ ਦਿੱਤਾ ਉਹ ਸਦੀਆਂ ਤੱਕ ਰਹਿਣਾ, ਜਦ ਤੱਕ punjabi ਪੰਜਾਬੀਅਤ ਰਹੂਗੀ, punjabi ਨੂੰ ਪਿਆਰ ਕਰਨ ਵਾਲੇ ਰਹਿਣਗੇ, ਕੋਈ ਪੋਇਟਰੀ ਨੂੰ ਪਿਆਰ ਕਰਨ ਵਾਲੇ ਰਹਿਣਗੇ, ਤਦੋਂ ਤੱਕ ਪਾਤਰ ਸਾਹਿਬ ਤਾਂ ਫਿਰ ਤੁਹਾਨੂੰ ਸਰਜੀਤ ਨੇ, ਖੁਦ ਹੀ ਉਹਨਾਂ ਦੇ ਨਾਮ 'ਚ ਹੀ ਇਹ ਸੀ ਸਰਜੀਤ, ਅਤੇ ਸਰਜੀਤ ਹਮੇਸ਼ਾ ਸਰਜੀਤ ਹੀ ਰਹਿਣਗੇ।
ਤੁਹਾਡੀਆਂ ਅੱਖਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਭਿੱਜੀਆਂ ਹੋਈਆਂ ਨੇ ਅੱਖਾਂ ਤੁਹਾਡੀਆਂ, ਨਮ ਹੋ ਰਹੀਆਂ ਨੇ।
ਨਹੀਂ, ਦੇਖੋ ਇੱਥੇ ਸਾਰੇ ਜਿੰਨੇ ਵੀ ਉਹਨਾਂ ਦੇ ਪਿਆਰ ਕਰਨ ਵਾਲੇ ਆ ਰਹੇ ਨੇ, ਉਹ ਸਾਰੇ ਹੀ ਇਸ ਤਰੀਕੇ ਨੇ, ਕਿਉਂਕਿ ਅਸਲ 'ਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਦੇਬੀ ਭਾਜੀ ਦੇ ਨਾਲ ਆ ਮੈਂ ਕਾਫੀ ਭਾਜੀ ਉਹਨਾਂ ਨੂੰ ਗਾਇਆ ਅਤੇ ਭਾਜੀ ਉਹਨਾਂ ਦੇ ਗੁਰੂ ਜੀ ਸਨ, ਅਤੇ ਬਹੁਤ ਮੌਕੇ ਇੱਦਾਂ ਦੇ ਮਿਲਦੇ ਸੀ ਜਿਹੜੇ ਪਰਸਨਲੀ ਮਿਲਣ ਦੇ। ਬਹੁਤ ਸਾਰੀਆਂ ਹਾਜ਼ਰੀਆਂ ਭਰੀਆਂ, ਬਹੁਤ ਕੁਝ ਸਿੱਖਣ ਨੂੰ, ਸ਼ਾਇਦ ਅਸੀਂ ਉਹਨਾਂ ਕੁਝ ਸਿੱਖ ਵੀ ਨਹੀਂ ਸਕੇ ਕਿਉਂਕਿ ਸਾਡੇ ਕੋਲ ਸਾਡੀ ਬੁੱਧੀ ਨਹੀਂ ਹੋਣੀ। ਪਰ ਵਾਹ ਕਮਾਲ, ਇੱਕ ਐਸੇ ਮੈਂ ਮੈਨੂੰ ਜੋ ਲੱਗਦਾ ਮੇਰਾ ਵੀ ਇੱਕ ਐਸੇ ਪੈਗੰਬਰ ਲੋਕ, ਉਹ ਸ਼ਾਇਦ ਉਹ ਸ਼ਾਇਰੀ ਦੇ ਪੈਗੰਬਰ ਸ਼ਾਇਰੀ ਦੇ ਪੈਗੰਬਰ ਸੀ ਉਹ, ਅਤੇ ਉਹਨਾਂ ਦਾ ਜਾਣਾ ਜਿਹੜਾ ਆ ਉਹ ਕਿਸੇ ਤੋਂ ਵੀ ਨਹੀਂ ਸਹਿ ਹੋ ਰਿਹਾ ਜੀ, ਸੱਚਾਈ ਹੈ।
ਅਖੀਰਲੀ ਮੁਲਾਕਾਤ ਬਾਈ ਜੀ ਕਦੋਂ ਹੋਈ ਸੀ ਉਹਨਾਂ ਦੇ ਨਾਲ, ਤੇ ਅਖੀਰਲੇ ਬੋਲ ਕੀ ਸੀਗੇ ਜਿਹੜੇ ਅੱਜ ਵੀ ਯਾਦ ਹੋਣ, ਜਦੋਂ ਅ, ਦੁਨੀਆ ਤੋਂ ਉਹਨਾਂ ਨੇ ਅਲਵਿਦਾ ਆਖਿਆ ਤਾਂ ਉਹ ਯਾਦ ਆਇਆ ਹੋਵੇ ਕਿ ਯਾਰ ਅਖੀਰਲੇ ਬੋਲ ਆਹ ਸੀਗੇ, ਇਦਾਂ ਕਹਿੰਦੇ ਹੁੰਦੇ ਸੀ ਜਾਂ ਇਦਾਂ ਮਿਲਦੇ ਹੁੰਦੇ ਸੀ?
ਦੇਬੀ ਲਾਈਵ ਅਕਸਰ ਜਿਹੜੀ ਹੁੰਦੀ ਹੈ ਨਾ ਜੀ, ਅਤੇ ਚਲੋ ਉਹਦੇ 'ਚ ਮੇਰੀ ਵੀ ਸ਼ਮੂਲੀਅਤ ਹੁੰਦੀ ਆ, ਕਾਫੀ ਕੰਮ ਅਸੀਂ ਆਪ ਕਰਦੇ ਹਾਂ, ਮਿਊਜ਼ੀਕਲੀ ਕੰਪੋਜੀਸ਼ਨਸ ਹੋਰ ਸਾਰਾ।
ਜੀ।
ਅਤੇ ਲਵਲੀ 'ਚ ਲਵਲੀ ਯੂਨੀਵਰਸਿਟੀ 'ਚ ਪਾਤਰ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਜਦੋਂ ਬੁਲਾਇਆ, ਮਿਲੇ ਤਾਂ ਸਾਰਾ ਇੱਕ ਲਾਸਟ ਉਹ ਮੁਲਾਕਾਤ ਸੀ। ਮੁਲਾਕਾਤਾਂ ਤਾਂ ਹਜ਼ਾਰਾਂ, ਪਰ ਜਿਹੜੀ ਸਭ ਤੋਂ ਵੱਡੀ ਚੀਜ਼ ਮੈਨੂੰ ਲੱਗਦੀ ਹੈ, ਮੈਂ ਉਹਨਾਂ ਦੇ ਚਿਹਰੇ 'ਤੇ ਕਦੀ ਨਾਰਾਜ਼ਗੀ, ਕਦੀ ਸ਼ਿਕਨ, ਕਦੀ ਗੁੱਸਾ ਕਦੀ ਨਹੀਂ ਸੀ ਦੇਖਿਆ।
ਹਰ ਬੰਦਾ ਇਹੀ ਕਹਿ ਰਿਹਾ,
ਹੱਸ ਕੇ ਬੁਲਾਉਣਾ, ਐਂ ਲੱਗਦਾ ਤੁਹਾਨੂੰ ਵੀ ਪਹਿਲੀ ਵਾਰੀ ਮਿਲੇ ਹੋਣ ਤਾਂ ਤੁਹਾਨੂੰ ਐਂ ਲੱਗਦਾ ਵੀ ਮੈਂ ਪਤਾ ਨਹੀਂ ਕਿੰਨੀ ਕੁ ਵਾਰੀ ਮੈਨੂੰ ਮਿਲਿਆ।
ਐਂ ਲੱਗਦਾ ਸੀ ਪਤਾ ਨਹੀਂ ਕਿੰਨਵੀਂ ਵਾਰ ਮੈਂ
ਇਹ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਨਾ, ਉਹ ਹਮੇਸ਼ਾ ਸਾਡੇ ਨਾਲ ਰਹਿਣਗੀਆਂ, ਸਾਡੀਆਂ ਯਾਦਾਂ 'ਚ ਰਹਿਣਗੀਆਂ।
ਕਦੀ ਅ, ਜਦੋਂ ਮੁਲਾਕਾਤ ਹੋਈ ਹੋਵੇ, ਕਦੀ ਕਿਹਾ ਹੋਵੇ ਕਿ ਅ, ਗੁਰੂ ਜੀ ਮੇਰੇ ਲਈ ਵੀ ਕੁਛ ਮਾੜਾ ਮੋਟਾ ਉੱਦਾਂ ਦਾ ਲਿਖ ਦਿਓ, ਮੈਂ ਗਾਉਣਾ ਚਾਹੁੰਦਾ ਆ ਕੁਛ ਇੱਦਾਂ?
<laughs> ਨਹੀਂ, ਹਿੰਮਤ ਹੀ ਨਹੀਂ ਪਈ, ਕਿਉਂਕਿ ਮੈਨੂੰ ਲੱਗਦਾ ਨਹੀਂ ਅਸੀਂ ਉਸ ਚੀਜ਼ ਦੇ ਕਾਬਲ ਹਾਂ। ਅਸੀਂ ਗਵੱਈਏ ਜ਼ਰੂਰ ਹਾਂ, ਮਾੜਾ ਮੋਟਾ ਗਾ ਲੈਂਦੇ ਹਾਂ, ਪਰ ਐਡੀ ਵੱਡੀ ਸ਼ਾਇਰੀ, ਉਹ ਗਜ਼ਲ ਨੂੰ ਗਾਉਣਾ, ਸ਼ਾਇਦ ਉਹਦੇ ਲਈ ਮਾਲਕ ਵੀ ਉੱਦਾਂ ਦੇ ਲੋਕਾਂ ਨੂੰ ਬਖਸ਼ਦਾ, ਉਹ ਵੋਕਲ ਵੀ ਬਖਸ਼ਦਾ, ਉਹ ਸਾਰਾ ਕੁਛ। ਹਾਂ, ਜ਼ਿੰਦਗੀ 'ਚ ਕੋਸ਼ਿਸ਼ ਜ਼ਰੂਰ ਕਰੂੰਗਾ ਮੈਂ ਜੇ ਕਦੀ ਇੱਦਾਂ ਲੱਗਿਆ, ਪਰ ਹਾਂ, ਆਪਣਿਆਂ 'ਚ ਬਹਿ ਕੇ ਕਿਤੇ ਨਾ ਕਿਤੇ ਜ਼ਰੂਰ ਗੁਣਗੁਣਾ ਲਈਦਾ ਸੀ ਉਹਨਾਂ ਨੂੰ, ਹੈ ਨਾ, ਕਿਉਂਕਿ ਭਾਜੀ ਤੋਂ ਬਹੁਤ ਸਾਰੀਆਂ ਚੀਜ਼ਾਂ ਸੁਣਦੇ ਰਹਿੰਦੇ, ਹੁਣ ਵੀ ਸੁਣਦੇ ਰਹਿੰਦੇ ਹਾਂ ਦੇਬੀ ਭਾਜੀ ਉਹਨਾਂ ਤੋਂ।
ਜੀ ਜੀ।
ਅਤੇ ਕਦੀ ਜ਼ਿੰਦਗੀ 'ਚ ਲੱਗਿਆ ਤਾਂ ਜ਼ਰੂਰ, ਪਰ ਇੱਦਾਂ ਕਦੀ ਕਹਿ ਨਹੀਂ ਹੋਇਆ ਉਹਨਾਂ ਦੇ ਸਾਹਮਣੇ ਤਾਂ ਬੋਲਣ ਦੀ ਤਾਂ ਗੱਲ, ਮਤਲਬ ਅੱਖਾਂ ਨਹੀਂ ਸੀ ਚੁੱਕ ਹੁੰਦੀਆਂ।
ਅੱਛਾ, ਲੱਖਾਂ ਲੋਕ ਇੱਥੇ ਪਹੁੰਚ ਰਹੇ ਨੇ, ਸ਼ਰਧਾਂਜਲੀ ਦੇ ਰਹੇ ਨੇ, ਤਾਂ ਕੁਝ ਮਾਈਂਡ ਦੇ ਵਿੱਚ, ਜ਼ਿਹਨ ਦੇ ਵਿੱਚ ਹੈ ਕਿ ਯਾਰ ਮੈਂ ਇਸ ਤਰ੍ਹਾਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦਾ ਜਾਂ ਕੁਝ ਵੱਖਰੇ ਤਰੀਕੇ ਦੇ ਨਾਲ ਕੁਝ ਕੁਝ ਵੀ ਇੱਦਾਂ ਦਾ ਹੋਵੇ ਇਨ ਫਿਊਚਰ, ਜੇ ਕੋਈ ਇੱਦਾਂ ਦਾ ਹੋਵੇ?
ਨਹੀਂ, ਮੈਨੂੰ ਮੈਂ ਕੁਛ ਸਮਝ ਨਹੀਂ ਇਸ ਗੱਲ ਦੀ ਵੀ ਮੈਂ ਕੀ ਕਹਾਂ ਵੀ ਕਿ ਵੱਖਰੇ ਤਰੀਕੇ ਨਾਲ ਕੀ ਹੋ ਸਕਦਾ। ਬਸ ਵੱਖਰੇ ਤਰੀਕੇ ਨਾਲ ਕਿਸੇ ਦਾ ਵੀ ਨਹੀਂ ਕੁਛ, ਸਾਨੂੰ ਲੱਗਦਾ ਵੀ ਸਾ ਹਮੇਸ਼ਾ ਸਾਡੇ ਨਾਲ ਨੇ ਉਹ। ਜਦੋਂ ਵੀ ਉਹਨਾਂ ਦੀ ਕਿਤਾਬ ਚੱਕ ਕੇ ਤੁਸੀਂ ਦੇਖ ਹੀ ਲੈਂਦੇ ਹੋ, ਪੜ੍ਹਨ ਦੀ ਗੱਲ ਤਾਂ ਬਾਅਦ, ਉੱਦਾਂ ਹੀ ਤੁਹਾਨੂੰ ਲੱਗਦਾ ਵੀ ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਨਾਲ ਆ।
ਉੱਦਾਂ ਉੱਦਾਂ ਵੈਸੇ ਪੜ੍ਹਦੇ ਹੁੰਦੇ ਸੀ ਉਹਨਾਂ ਨੂੰ?
ਹਾਂ, ਮੈਂ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨਾਲ, ਕਿਉਂਕਿ ਮੈਂ ਦੇਬੀ ਭਾਜੀ ਦੇ ਨਾਲ ਰਹਿੰਦਾ, ਮੈਂ ਬਈ ਦਿਲੋਂ ਇਸ ਚੀਜ਼ ਦਾ, ਅਸੀਂ ਸਾਰੇ ਕਾਇਲ ਹਾਂ ਇਸ ਚੀਜ਼ ਦੇ, ਜਿਹੜੇ ਵੀ ਮਿਊਜ਼ਿਕ ਨਾਲ ਜੁੜੇ ਹੋਏ ਆ, ਪੋਇਟਰੀ ਨਾਲ ਜੁੜੇ ਹੋਏ ਆ, ਉਹਨਾਂ ਨੇ ਜ਼ਰੂਰ ਪਾਤਰ ਸਾਹਿਬ ਨੂੰ ਪੜ੍ਹਿਆ। ਜਿਨ੍ਹਾਂ ਨੇ ਥੋੜ੍ਹਾ ਵੀ ਲਿਖਿਆ, ਉਹ ਉਹ ਜ਼ਰੂਰ ਉਹਨਾਂ ਨੂੰ ਪੜ੍ਹਿਆ ਹੋਊਗਾ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਾਡੇ ਨਾਲ punjabi ਗਾਇਕ Ranjit Rana ਜੀ। ਤਾਂ ਗੱਲਬਾਤ ਕੀਤੀ, ਮੁਲਾਕਾਤ ਬਾਰੇ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਮੁਲਾਕਾਤ ਹੋਈ, ਕਿਸ ਤਰ੍ਹਾਂ ਉਹਨਾਂ ਦੇ ਬੋਲ ਸੀਗੇ। ਸੋ ਹੋਰ ਵੀ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਦਵਿੰਦਰ ਮੰਡ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।